ਦੀ ਗੱਲ ਕਰੀਏ ਤਾਂ ਬਚਤ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਮਜ਼ਬੂਤੀ ਜ਼ਰੂਰੀ ਹੈ ਜੀ।
ਛੱਜੀਏ ਮਜ਼ਬੂਤ ਵੀ ਸੇਮ ਗ੍ਰਿਲ ਦਾ ਡਿਜ਼ਾਈਨ ਰੱਖਿਆ। ਠੀਕ ਹੈ ਜੀ।
ਉਹਦੇ ਕਰਕੇ ਬਸ ਅਸੀਂ ਡਾਕਟਰ ਫਿਕਸਡ ਚੱਲਦਾ ਜੀ ਅੱਜ ਕੱਲ੍ਹ, ਤੇ ਡਾ- ਆਪਣੇ ਵਾਟਰਪ੍ਰੂਫ ਸੀਮੈਂਟ ਹੁੰਦਾ ਜੀ ਅੱਜ ਕੱਲ੍ਹ।
ਠੀਕ ਹੈ ਜੀ। ਠੀਕ
ਅੱਠ ਇੱਕ ਦਾ ਮਸਾਲਾ ਲੈ ਕੇ ਚੱਲਦੇ ਹਾਂ ਜੀ।
ਅੱਠ ਇੱਕ ਦਾ ਮਸਾਲਾ ਆਉਣਾ।
ਅੱਠ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਕੋਠੀ ਲੈ ਕੇ ਆਏ ਆ। ਛੋਟੀ ਫੈਮਿਲੀ ਵਾਸਤੇ ਘੱਟ ਏਰੀਏ ਦੇ ਵਿੱਚ ਖੁੱਲੀ ਡੁੱਲੀ ਕੋਠੀ ਵੀ ਜੋ ਵੇਖਣ 'ਚ ਬਹੁਤ ਵਧੀਆ ਹੈਗੀ ਹੈ ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਤਿਆਰ ਕੀਤੀ ਹੋਈ ਆ। ਪੁਰਾਣਾ ਘਰ ਤੋੜ ਕੇ ਬਾਈ ਉਹਨਾਂ ਨੇ ਆਪਦਾ ਨਵਾਂ ਘਰ ਬਣਾਇਆ, ਠੀਕ ਹੈ। ਜਿਵੇਂ ਤੁਸੀਂ ਆ ਵੇਖ ਸਕਦੇ ਹੋ ਵੀ ਹਜੇ ਪੁਰਾਣੀ ਕੰਮ ਚੱਲੀ ਜਾਂਦਾ ਕੋਠੀ ਦੇ ਵਿੱਚ, ਫਿਰ ਵੀ ਤੁਹਾਨੂੰ ਆਪਾਂ ਸਾਰੀ ਕੋਠੀ ਹੁਣ ਤੱਕ ਦਾ ਜਿੰਨਾ ਖਰਚਾ ਹੋਇਆ ਲਿਪਾਈ ਤੱਕ ਦਾ ਉਹ ਦੱਸਾਂਗੇ, ਕੀ ਕੀ ਚੀਜ਼ ਲਵਾਈ ਹੈ, ਚਗਾਠਾ ਕਿੱਥੋਂ ਆਈਆਂ ਨੇ, ਗ੍ਰਿਲ ਕਿੱਥੋਂ ਬਣਵਾਈ ਹੈ, ਡਿਜ਼ਾਈਨ ਕਿੱਥੋਂ ਕਾਪੀ ਲੈ ਕੇ ਆਉਂਦਾ ਵਾ, ਠੀਕ ਹੈ। ਉਹ ਸਾਰੀ ਗੱਲ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਆਓ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ,
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ?
ਮੇਰਾ ਨਾਮ ਸਤਪਾਲ ਹੈ ਜੀ।
ਠੀਕ ਹੈ ਜੀ।
ਅਸੀਂ ਚੱਕ ਹੀਰਾ ਸਿੰਘ ਵਾਲੇ ਸੰਗਰੀਆ ਤਹਿਸੀਲ ਤੋਂ ਖੜੇ ਹਾਂ ਜੀ।
ਠੀਕ ਹੈ ਜੀ। ਤੇ ਬਾਈ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆ ਕੋਠੀਆਂ ਦਾ ਕੰਮ ਕਰਦੇ ਨੂੰ ਜੀ?
ਸਾਨੂੰ ਕੰਮ ਕਰਦੇ ਨੂੰ ਜੀ ਪੱਚੀ ਸਾਲ ਹੋ ਗਏ ਜੀ ਘੱਟੋ ਘੱਟ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ, ਆਪਾਂ ਗੱਲ ਕਰਦੇ ਸੀ ਕੋਠੀ ਦੀ, ਆ ਸਾਰਾ ਏਰੀਆ ਕਿੰਨਾ ਹੈਗਾ ਜੀ?
ਹਾਂਜੀ,
ਪੂਰੇ ਪਲੋਟ ਦਾ ਏਰੀਆ ਤੇ ਜਿੰਨਾ ਛੱਜਾ ਹੈਗਾ ਉਹ ਕਿੰਨਾ ਏਰੀਆ ਜੀ?
ਇਹ ਸੱਠ ਪਝੱਤਰ ਦਾ ਪਲਾਟ ਹੈ ਜੀ, ਉਹਦੇ ਵਿੱਚ ਪੈਂਤੀ ਪੰਤਾਲੀ ਦਾ ਇਹ ਮਕਾਨ ਬਣਿਆ ਹੋਇਆ ਜੀ।
ਠੀਕ ਹੈ ਜੀ। ਪੈਂਤੀ ਪੰਤਾਲੀ ਦਾ।
ਹਾਂਜੀ, ਇਹ ਡਬਲ ਸਟੋਰੀ ਮਕਾਨ ਹੈ ਤੇ ਇਹ ਗਲੀ ਤੋਂ ਮੰਨ ਕੇ ਚਲੋ ਵੀ ਗਲੀ ਦੀ ਹਾਈਟ ਦੇ ਹਿਸਾਬ ਨਾਲ ਇਹ ਮਤਲਬ ਢਾਈ ਫੁੱਟ ਤੇ ਗਲੀ ਦੇ ਹਾਈਟ ਤੋਂ ਉੱਚਾ ਰੱਖਿਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਨੀਆਂ ਕਿੰਨੀ ਡੂੰਘੀ ਕੀਤੀ ਹੋਈ ਹੈ ਇਹਦੀ ਘਰ ਦੀਆਂ?
ਨਹੀਂ ਜੀ, ਗਲੀ ਤੋਂ ਮੰਨ ਕੇ ਚਲੋ ਵੀ ਡੇਢ ਫੁੱਟ ਅਸੀਂ ਗਲੀ ਦੀ ਬੇਸ ਤੋਂ ਮਤਲਬ ਭਰਾਈ ਕਰੀ ਹੈ, ਉਸ ਤੋਂ ਥੱਲੇ ਮਤਲਬ ਡੇਢ ਫੁੱਟ ਤਾਂ ਨੀਂਹ ਪੱਟੀ ਵੀ ਹੈ ਜੀ ਇਹਦੀ ਥੱਲੇ।
ਠੀਕ ਹੈ ਜੀ। ਤੇ ਬਾਈ ਤੁਸੀਂ ਗੱਲ ਕਰਦੇ ਸੀ ਨਾ ਵੀ ਤੁਸੀਂ ਕੋਠੀ 'ਚ ਵਾਹਵਾ ਪੈਸਾ ਬਚਾਇਆ ਵੀ ਆ ਜਿੱਥੇ ਵੀ ਨਿੱਕਾ ਨਿੱਕਾ ਚੀਜ਼ਾਂ ਦਾ ਖਰਚਾ ਬਚਾ ਕੇ ਹਨਾ ਵੀ ਮਾਲਕ ਨੂੰ ਪੈਸੇ ਬਚਾ ਕੇ ਦਿੱਤੇ ਆ।
ਹੂੰ
ਨੀਆਂ ਤੋਂ ਸ਼ੁਰੂਆਤ ਕਰੀਏ ਵੀ ਕਿੱਥੋਂ ਆਪਾਂ ਪੈਸਾ ਬਚਾਇਆ, ਨੀਆਂ 'ਚ ਕਿੰਨਾ ਕੁ ਬੀਮ ਪਾਇਆ, ਕਿੰਨੇ ਫੁੱਟ ਤੇ ਆਪਾਂ ਕਰਿਆ ਹੈ ਨਾ, ਵੀ ਉਹ ਸਾਰਾ ਦੱਸੋ ਜੀ।
ਇਹ ਜੀ ਤੁਹਾਨੂੰ ਦੱਸਿਆ ਜੀ, ਮੰਨ ਕੇ ਚਲੋ ਵੀ ਡੂਢ ਫੁੱਟ ਅਸੀਂ ਨੀਂਹ ਪੱਟੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਪਹਿਲਾਂ ਮਤਲਬ ਨੀਂਹ ਅਸੀਂ ਫੁੱਟ ਨੀਂਹ ਪੱਟ ਕੇ ਚੱਲੇ ਹਾਂ ਜੀ ਤੇ ਉਹਦੇ ਵਿੱਚ ਪਾਣੀ ਕੈਂਟਰ ਪਾਣੀ ਦਾ ਛੱਡਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਬਚਾਉਣ ਦੀ ਗੱਲ ਤਾਂ ਦੇਖੀ ਨਾ ਜੀ, ਵੀ ਮਜ਼ਬੂਤੀ ਤਾਂ ਦੇਖੀ ਪਹਿਲਾਂ, ਵੀ ਬਚਾਉਣਾ ਕੰਮ ਤਾਂ ਬਾਅਦ ਹੁੰਦਾ ਜੀ, ਮਜ਼ਬੂਤੀ ਪਹਿਲਾਂ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਮਤਲਬ ਪਾਣੀ ਕੈਂਟਰ ਪਾਣੀ ਛੱਡਿਆ ਵੀ ਕਿਤੇ ਮਤਲਬ ਨੀਂਹ ਪੋਲੀ ਹੈ ਜਾਂ ਕੋਈ ਪੁਰਾਣਾ ਮਕਾਨ ਹੁੰਦਾ ਹੈ, ਮਤਲਬ ਕੋਈ ਦਿੱਕਤ ਨਾ ਆਵੇ ਕੱਲ੍ਹ ਨੂੰ।
ਵੀ ਪਾਣੀ ਦਾ ਟੈਂਕਰ ਪਾਏ ਤੋਂ ਵੀ ਆਪਣੇ ਕੋਈ ਪੋਲੀ ਥਾਂ ਹੈਗੀ ਉਹਦਾ ਪਤਾ ਲੱਗ ਜਾਂਦਾ।
ਹਾਂ, ਪਤਾ ਲੱਗ ਜਾਂਦਾ ਜੀ। ਤੇ ਮਜ਼ਬੂਤੀ ਹੈ, ਮਜ਼ਬੂਤੀ ਪਹਿਲਾਂ ਮਾਇਨੇ ਰੱਖਦੀ ਹੈ ਜੀ।
ਠੀਕ ਹੈ ਜੀ। ਇੱਕ ਬਾਈ ਆਪਣੇ ਨਾ ਵੀ ਆਪਣੇ ਇਲਾਕੇ 'ਚ ਸ਼ੋਰੇ ਸਲਾਬ ਦੀ ਬਹੁਤ ਦਿੱਕਤ ਹੁੰਦੀ ਹੈ, ਤੇ ਉਹ ਰੋਕਣ ਵਾਸਤੇ ਵੀ ਇਸ ਕੋਠੀ 'ਚ ਕੀ ਕਰੇ ਜੀ?
ਹਾਂਜੀ, ਅਸੀਂ ਵੈਸੇ ਤਾਂ ਜੀ ਜੇ ਉਵੇਂ ਤਾਂ ਮਤਲਬ ਇਹ ਜਿਵੇਂ ਇੱਟਾਂ ਹੈ ਜੀ, ਇਹਦੀ ਦਿੱਕਤ ਮਤਲਬ ਉਹ ਭੱਠੇ ਵਾਲੇ ਕਰਦੇ, ਜਿਵੇਂ ਪਾਣੀ ਵਿੱਚ ਪਾਣੀ ਦੀ ਮਿਲਾਵਟ ਹੁੰਦੀ ਹੈ ਜੀ, ਉਹਦੇ ਕਰਕੇ ਬਸ ਅਸੀਂ ਡਾਕਟਰ ਫਿਕਸਡ ਚੱਲਦਾ ਜੀ ਅੱਜ ਕੱਲ੍ਹ, ਤੇ ਡਾ- ਆਪਣੇ ਵਾਟਰਪ੍ਰੂਫ ਸੀਮੈਂਟ ਹੁੰਦਾ ਜੀ ਅੱਜ ਕੱਲ੍ਹ, ਇਹ ਚੱਲੀ ਜਾਂਦਾ ਜੀ, ਇਹਦੇ ਕਰਕੇ ਬਸ ਉਹੀ ਕਰਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਹ ਨਾ ਕੀਤਾ ਤੇ ਡੀਪੀਸੀ ਵੀ ਪਾਈ ਹੈ ਵੀ ਘਰ 'ਚ?
ਹਾਂਜੀ, ਹਾਂਜੀ, ਡੀਪੀਸੀ ਪਾਈ ਹੈ। ਇਹ ਉੱਤੇ ਪਹਿਲਾਂ ਤੁਹਾਨੂੰ ਦੱਸਾਂ ਜੀ ਵੀ ਨੀਂਹ ਦੇ ਮਤਲਬ ਵੀ ਕੈਂਟਰ ਪਾਣੀ ਦਾ ਛੱਡਤਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਕੈਂਟਰ ਦਾ ਪਾਣੀ ਛੱਡ ਕੇ ਉਦੋਂ ਬਾਅਦ ਅਸੀਂ ਦੁਰਮਟ ਵਾਲੀ ਮਸ਼ੀਨ ਪਾਈ ਕਰ ਲਈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਉਹਦਾ ਪਤਾ ਲੱਗ ਗਿਆ ਜੀ ਹੁਣ ਪੂਰਾ ਬੇਸ ਬਣ ਗਿਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਵਾਪਸੀ ਦਾ ਮਾਲ ਪਾਇਆ ਹੋਇਆ ਜੀ। ਵਾਪਸੀ ਹੁੰਦੇ ਮਤਲਬ ਗ੍ਰਿਡ ਤੋਂ ਮੋਟਾ ਮਾਲ ਹੁੰਦਾ ਜੀ।
ਠੀਕ ਹੈ ਜੀ।
ਉਹ ਵਾਪਸੀ ਦਾ ਮਾਲ ਘੱਟੋ ਘੱਟ ਮੰਨ ਲਓ ਪੰਜ ਇੰਚ ਮੋਟਾ ਅਸੀਂ ਪਾ ਕੇ ਚੱਲੇ ਹਾਂ। ਸਾਰੀ ਪੂਰੀ ਨੀਂਹ ਦੇ ਵਿੱਚ ਪੂਰੀ ਚੌੜਾਈ ਦੇ ਹਿਸਾਬ ਨਾਲ ਬਿਠਾਇਆ ਵੀ ਘੱਟੋ ਘੱਟ ਮੰਨ ਕੇ ਚੱਲੋ ਵੀ ਢਾਈ ਫੁੱਟ ਚੌੜਾ ਹੋਊਗਾ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਮਤਲਬ ਇੱਕ ਬੇਸ ਬਣ ਗਿਆ ਜੀ ਮਕਾਨ ਦਾ।
ਪੂਰਾ ਬੇਸ ਬਣ ਗਿਆ। ਉਸ ਤੋਂ ਬਾਅਦ ਵੀ ਚਣਾਈ ਸ਼ੁਰੂ ਕੀਤੀ ਹੈ।
ਹਾਂਜੀ, ਉਸ ਤੋਂ ਬਾਅਦ ਚਣਾਈ ਸਟਾਰਟ ਕਰੀ ਹੈ ਜੀ। ਹਾਂਜੀ, ਪਹਿਲਾਂ ਮੋਟੇ ਦੇ ਵਿੱਚ ਚਣਾਈ, ਇਹਦੇ ਵਿੱਚ ਕੀ ਹੁੰਦਾ ਜੀ, ਮਤਲਬ ਵੀ ਕਈ ਹੁੰਦੇ ਆ ਜੀ, ਮਤਲਬ ਮੂਧੀ ਡੱਬੀ ਕਰਕੇ ਇੱਟ ਲਾ ਦਿੰਦੇ ਆ ਜੀ।
ਠੀਕ ਹੈ ਜੀ।
ਉਹ ਮਤਲਬ ਖਾਲੀ ਤੇ ਠੋਸ ਰਹਿ ਜਾਂਦੀ ਹੈ। ਅਸੀਂ ਡੱਬੀ ਚੱਕ ਕੇ ਚਣਾਈ ਕਰੀ ਵੀ ਹੈ ਤੇ ਪਰ ਹਾਂ ਭਰ ਕੇ ਚੱਲੇ ਜੀ ਸਾਰਾ।
ਠੀਕ ਹੈ। ਇੱਟ ਦੀ। ਠੀਕ ਹੈ, ਜਿਵੇਂ ਆਹ ਇੱਟ ਹੈਗੀ ਆ ਤੇ ਆਹ ਤੁਸੀਂ ਕਹਿੰਦੇ ਵੀ ਕਿਵੇਂ ਰੱਖੀ ਹੋਈ ਆ ਵਾਲੀ?
ਹਾਂਜੀ, ਇਹ ਇਦਾਂ ਰੱਖੀ ਵੀ ਹੈ ਜੀ ਇਹ।
ਠੀਕ, ਐਂ ਰੱਖੀ ਹੈ ਵੀ ਆਹ ਜਿਹੜਾ ਖਾਲੀ ਆਹ ਪੁੱਠੀ ਨਹੀਂ ਰੱਖੇਗੀ, ਆਹ ਭਰ ਕੇ ਚੱਲੀਏ ਤਾਂ ਕਿ ਵੀ ਵਿੱਚੋਂ ਗੈਪ ਨਾ ਰਹਿ ਜਾਏ ਕੋਈ ਵੀ।
ਹਾਂ ਵੀ ਇਹਦੀ ਆਹ ਚੀਜ਼ ਇਹ ਖਾਲੀ ਖਾਲੀ ਨਾ ਰਹੇ, ਇਹ ਭਰ ਕੇ ਚੱਲੇ। ਹਾਂ ਹਾਂਜੀ, ਹਾਂ ਹਾਂ, ਗੈਪ ਨਾ ਰਹੇ ਵੀ।
ਠੀਕ ਹੈ ਬਈ।
ਇਹ ਸਭ ਤੋਂ ਮੰਨ ਕੇ ਚੱਲੋ ਵੀ ਜੇ ਆਪਾਂ ਵੀ ਖੜੇ ਆ, ਜੇ ਮੰਨ ਲਓ ਵੀ ਆਪਣੇ ਜੇ ਪੈਰ ਸਹੀ ਹੈ ਸਲਾਮਤ, ਤਾਂ ਫਿਰ ਵੀ ਆਪਾਂ ਠੀਕ ਖੜੇ ਰਹਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਪੈਰਾਂ ਤੋਂ ਹੀ ਸਟਾਰਟ ਹੁੰਦਾ ਕੰਮ ਸਾਰਿਆਂ ਨਾਲੋਂ ਪਹਿਲਾਂ।
ਉਹੀ ਗੱਲ ਵੀ ਆਪਣਾ ਬੇਸ ਜਿੰਨਾ ਵਧੀਆ ਰਹੂਗਾ ਵੀ ਉਹ ਆਪਾਂ ਉੱਤੇ ਕਿੰਨਾ ਮਰਜ਼ੀ ਛੱਜ ਜਾਈਏ।
ਹਾਂ, ਇਹ ਬਚਤ ਦੀ ਗੱਲ ਕਰੀਏ ਤਾਂ ਬਚਤ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਮਜ਼ਬੂਤੀ ਜ਼ਰੂਰੀ ਹੈ ਜੀ।
ਮਜ਼ਬੂਤੀ ਵਧੀਆ ਕੀਤੀ ਹੈ।
ਹਾਂਜੀ,
ਪੂਰੇ ਘਰ 'ਚ ਵੀ ਕਿੰਨੇ ਕਾਲਮ ਬਣਾਏ ਹੋਏ ਆ ਜੀ?
ਕਾਲਮ ਜੀ ਇਹ ਵੈਸੇ ਤਾਂ ਜਿਵੇਂ ਆਰਕੀਟੈਕਟ ਹੁੰਦੇ ਆ ਲਗਭਗ ਚਾਰੇ ਕੋਣਿਆਂ 'ਤੇ ਆ ਦਿੰਦੇ ਆ, ਜਾਂ ਮੰਨ ਕੇ ਹੁਣ ਇਹ ਬਚਤ ਦੀ ਗੱਲ ਕਰਦੇ ਆ ਆਪਾਂ ਵੀ ਕਿਤੇ ਕਿਤੇ ਕਾਲਮ ਵੈਸੇ ਹੀ ਦੇ ਦਿੰਦੇ ਆ।
ਠੀਕ ਹੈ ਜੀ।
ਆਪਾਂ ਕੀ ਹੁੰਦਾ ਬਾਏ ਦੇ ਹਿਸਾਬ ਨਾਲ, ਜਿਵੇਂ ਲੋਬੀ ਹੈ ਜਾਂ ਕੋਈ ਹਰ ਮਤਲਬ ਮਜ਼ਬੂਤ ਹੈ ਜਾਂ ਬਾਏ ਦੇ ਹਿਸਾਬ ਨਾਲ ਦੇਖ ਲਈਏ ਤਾਂ ਲੋਬੀ 'ਚ ਮੰਨ ਕੇ ਚਲੋ ਵੀ ਚਾਰ ਕਾਲਮ ਲੋਬੀ ਦੇ ਵਿੱਚ ਦਿੱਤੇ ਵੀ ਹੈ ਜੀ।
ਠੀਕ ਹੈ ਜੀ। ਲੋਬੀ ਦੇ ਵਿੱਚ ਦਿੱਤੇ ਜੀ।
ਹਾਂਜੀ
ਠੀਕ ਹੈ। ਤੇ ਡਿਜ਼ਾਈਨ ਬਹੁਤ ਸੋਹਣਾ ਵੀ ਕਰਦਾ ਹੈ ਨਾ ਵੀ ਘੱਟ ਏਰੀਆ ਦੇ ਵਿੱਚ।
ਹਾਂਜੀ, ਡਿਜ਼ਾਈਨ ਅੱਜ ਕੱਲ੍ਹ ਚੱਲਦਾ ਹੈ ਜੀ ਇਹ ਗੁਲਾਈ ਵਾਲਾ ਅੱਜ ਕੱਲ੍ਹ ਵਾਪਸ ਆ ਗਿਆ ਜੀ, ਪਹਿਲਾਂ ਕਈ ਸਾਲ ਪਹਿਲਾਂ ਚੱਲਦਾ ਹੁੰਦਾ ਸੀ।
ਹਾਂ ਵੀ ਪੁਰਾਣੇ ਕਲਾਸੀਕਲ ਨੀਓ ਕਲਾਸੀਕਲ ਡਿਜ਼ਾਈਨ ਕਹਿੰਦੇ ਆ ਇਹਨੂੰ ਵੀ ਪੁਰਾਣੀ ਹਵੇਲੀ ਵਾਲਾ ਲੁੱਕ ਵੀ ਆਉਂਦਾ ਹੈ, ਚਾਹੇ ਮਾਡਰਨ ਵੀ ਵਿੱਚ ਹੀ ਦੋਵੇਂ ਮਿਕਸ ਆ ਜਾਂਦੇ ਆ ਵੀ ਮਾਡਰਨ ਦੀ ਮਾਡਰਨ ਲੁੱਕ ਆ ਜਾਂਦੀ ਹੈ।
ਹਾਂਜੀ ਹਾਂਜੀ, ਹਾਂ, ਵਿਚਾਲੇ ਜੇ ਖਤਮ ਹੋ ਗਿਆ ਸੀਗਾ ਜੀ ਇਹ ਕੰਮ ਗੋਲ ਗਾਲੇ ਵਾਲਾ ਕੰਮ, ਪਰ ਹੁਣ ਫਿਰ ਪਲ ਚੱਲਿਆ ਤੇ ਮਤਲਬ ਬਹੁਤ ਮਤਲਬ ਸੋਹਣਾ ਮਕਾਨ ਬਣਦਾ ਅੱਜ ਕੱਲ੍ਹ, ਇਹ ਲਗਭਗ ਆਹੀ ਚੱਲੀ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਡਿਜ਼ਾਈਨ ਬਈ ਘਰ ਦਾ ਕਿੱਥੋਂ ਬਣਵਾਇਆ ਵਾਲਾ?
ਇਹ ਆਪਣੇ ਨਾ ਜੀ ਇੱਥੇ ਡੱਬ ਵਾਲੀ ਮੰਡੀ ਪੈਂਦੀ ਹੈ ਇੱਥੋਂ ਚਾਲੀ ਕਿਲੋਮੀਟਰ, ਤੇ ਉੱਥੋਂ ਦਾ ਆਰਕੀਟੈਕਟ ਹੈਗਾ ਭੁਪਿੰਦਰ ਸਿੰਘ ਦੇ ਨਾਂ ਤੋਂ ਹੈ ਜੀ, ਗੁਪਤਾ, ਗੁਪਤਾ ਦੇ ਮਤਲਬ ਉਹਦਾ ਆਰਕੀਟੈਕਟ ਦੇ ਨਾਂ ਤੋਂ ਮਸ਼ਹੂਰ ਹੈ ਜੀ ਗੁਪਤਾ ਆਰਟੀਕਲ, ਉਸ ਤੋਂ ਬਣਵਾਇਆ ਹੋਇਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਭੁਪਿੰਦਰ ਗੁਪਤਾ ਤੋਂ, ਡੱਬ ਵਾਲੀ ਤੋਂ।
ਹਾਂਜੀ ਹਾਂਜੀ, ਡੱਬ ਵਾਲੀ ਤੋਂ।
ਠੀਕ ਹੈ ਬਈ।
ਹਾਂਜੀ,
ਤੇ ਕੋਰਾ 'ਚ ਬਈ ਬਹੁਤ ਸਫਾਈ ਰੱਖੀ ਹੋਈ ਹੈ ਤੁਸੀਂ ਵੀ ਕਿੰਨਾ ਕੁ ਇੱਥੇ ਫਾਲਤੂ ਟਾਈਮ ਲੱਗ ਜਾਂਦਾ ਵੀ ਕਰਨ 'ਚ ਕਿਵੇਂ?
ਇਹ ਗੱਲ ਕੀ ਹੈ ਜੀ, ਅੱਜ ਕੱਲ੍ਹ ਕੰਪੀਟੀਸ਼ਨ ਦਾ ਟਾਈਮ ਹੈ ਜੀ, ਰੋਲ ਗਦੋਲ ਬਹੁਤ ਕਰ ਦਿੰਦੇ ਆ ਜੀ।
ਠੀਕ ਹੈ ਜੀ।
ਤੁਹਾਨੂੰ ਸਿੱਧੀ ਸਿੰਪਲ ਭਾਸ਼ਾ ਵਿੱਚ ਦੱਸਿਆ ਜੀ, ਮਤਲਬ ਬਹੁਤ ਮਿਲਦੇ ਆ। ਅੱਜ ਕੱਲ੍ਹ ਕੀ ਹੁੰਦਾ ਹੈ, ਅੱਜ ਕੱਲ੍ਹ ਫਾਸਟ ਦੁਨੀਆ ਵੀ ਦਵਾ ਦਵ ਕੰਮ ਹੋਵੇ ਬਸ ਦਵਾ ਦਵ, ਪਰ ਅੱਜ ਕੱਲ੍ਹ ਸਫਾਈ ਨੂੰ ਜ਼ਿਆਦਾ ਮਾਇਨਾ ਰੱਖੀ ਜਾਂਦੀ ਹੈ ਜੀ, ਵੀ ਟਾਈਮ ਲੱਗਦਾ ਕੋਈ ਚੱਕਰ ਨਹੀਂ, ਅਗਲੇ ਦਾ ਪੈਸਾ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਉਹ ਤਾਂ ਵੇਖੀ ਵੀ ਆਉਂਦਾ ਹੈ ਨਾ ਵੀ ਮੈਂ ਜਿੰਨਾ ਕੁ ਵੇਖੀ ਨਾ ਵੀ ਆਪਾਂ ਨੂੰ ਕੋਈ ਉੱਨੀ ਇੱਕੀ ਦਾ ਹੀ ਮਾੜਾ ਮੋਟਾ ਹੈਗਾ ਵੀ ਬਾਕੀ ਕਿੱਥੇ ਲਪਾਈ ਦੇ ਵਿੱਚ ਕੋਈ ਜੋੜ ਹੈ ਨਹੀਂਗਾ ਵੀ ਆਪਾਂ ਕਹੀਏ ਵੀ ਇੱਕੋ ਸਾਰ ਦੀ ਲਪਾਈ ਕੀਤੀ ਹੋਈ ਹੈ ਨਾ ਵੀ ਜੋੜ ਨਾ ਉਹਦਾ ਉਹਦਾ ਫਾਇਦਾ ਹੁੰਦਾ ਵੀ ਹੈ ਨਾ ਕੱਲ ਨੂੰ ਤਰੇੜ ਵਗੈਰਾ ਨਹੀਂ ਹੁੰਦੀ ਹੈ ਨਾ ਵੀ ਕੋਈ ਦਿੱਕਤ ਨਹੀਂ ਹੁੰਦੀ।
ਹਾਂਜੀ, ਹੂੰ ਹਾਂ ਹਾਂਜੀ ਹਾਂਜੀ, ਤੇ
ਤੇ ਗ੍ਰਿਲ ਬਹੁਤ ਸੋਹਣੀ ਬਣਵਾਈ ਹੋਈ ਹੈ।
ਹੂੰ
ਗ੍ਰਿਲ ਜ਼ੂਮ ਕਰਕੇ ਵਿਖਾਈ ਯਾਰ, ਗ੍ਰਿਲ ਲੋਕੀ ਫਿਰ ਬਾਅਦ ਚ ਕਹਿੰਦੇ ਹੁੰਦੇ ਗ੍ਰਿਲ ਵਿਖਾਈ ਨੀ ਗੀ। ਗ੍ਰਿਲ ਬਾਈ ਕਿੱਥੋਂ ਬਣਵਾਈ ਆ ਵਾਲੀ?
ਇਹ ਸੰਗਰੀਏ ਤੋਂ ਬਣਵਾਈ ਹੈ ਵੀ।
ਸੰਗਰੀ ਤੋਂ ਬਣਵਾਈ ਹੈ ਜੀ।
ਹਾਂਜੀ, ਆਪਣੇ ਸੰਗਰੀ ਵਾਲਾ ਜ਼ਿਆਦਾਤਰ ਲੱਗਦਾ ਜੀ, ਨੇੜੇ ਸੰਗਰੀਏ ਤੋਂ ਹੀ, ਮਤਲਬ ਦਸ ਕਿਲੋਮੀਟਰ ਰਹਿ ਜਾਂਦਾ ਇੱਥੋਂ, ਸੰਗਰੀਏ ਤੋਂ ਬਣਵਾਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਬਣਵਾਇਆ ਜੀ।
ਇਹ ਗੁਰਸੇਵਕ ਸਿੰਘ ਦੇ ਨਾਂ ਤੋਂ ਦੁਕਾਨ ਹੈ ਬੀਐਨ ਸਕੂਲ ਕੋਲੇ ਉਹ।
ਠੀਕ ਹੈ, ਗੁਰਸੇਵਕ ਮਿਸਤਰੀ ਤੋਂ ਜੀ।
ਹਾਂਜੀ, ਉਸ ਤੋਂ ਬਣਵਾਈ।
ਠੀਕ ਹੈ। ਅੰਦਰ ਵਿਖਾਓ ਮਾੜਾ ਜਿਹਾ ਬਈ।
ਆ ਜਾਓ ਜੀ।
ਫਰਸ਼ ਬਈ ਇੱਥੇ ਪੱਥਰ ਲਵਾਉਣਾ ਕਿ ਟਾਈਲਾਂ ਲਵਾਉਣੀਆਂ ਨੇ?
ਇਹ ਦੇਖੋ ਜੀ, ਅੱਜ ਕੱਲ੍ਹ ਦੇਖੋ ਪੱਥਰ ਵੀ ਚੱਲੀ ਜਾਂਦਾ ਹੈ, ਟਾਈਲਾਂ ਦਾ ਰਿਵਾਜ ਵੀ ਚੱਲੀ ਜਾਂਦਾ ਹੈ, ਟਾਈਲਾਂ ਵੀ ਅੱਜ ਕੱਲ੍ਹ ਵਧੀਆ ਲੱਗਦੀਆਂ।
ਠੀਕ ਹੈ ਜੀ।
ਹਾਂਜੀ।
ਆਹ ਪੋਰਚ ਏਰੀਆ ਵਧੀਆ ਖੁੱਲਾ ਬਣਾਇਆ ਹੋਇਆ ਨਾ, ਤੇ ਉਹ ਆਪਣਾ ਅਜੇ ਵੀ ਬਾਹਰਲਾ ਆਪਣੇ ਆਹ ਕੰਮ ਕਰਨਾ ਨਾ, ਇਧਰੋਂ ਵਿਖਾਵਾਂ ਨੂੰ ਵੀ ਆਹ ਬਾਉਂਡਰੀ ਵਾਲ ਅਜੇ ਕਰਨਗੇ।
ਹਾਂ, ਇਹ ਪੋਰਚ ਏਰੀਆ ਹੈ ਜੀ, ਵਧੀਆ ਜੀ। ਇਹ ਬਾਉਂਡਰੀ ਬਾਹਰ ਰਹਿੰਦੀ ਹੈ ਜੀ, ਇਹ ਪਾਣੀ ਦਾ ਟੈਂਕ ਬਣਾਈ ਜਾਂਦੇ ਆ।
ਹਜੇ ਪੁਰਾਣਾ ਪੁਰਾਣਾ ਕੱਚਾ ਘਰ ਖੜਾ ਸੀਗਾ ਵੀ ਉਹ ਤੋੜ ਕੇ ਵੀ ਉਹ ਢਾਹ ਕੇ ਵਧੀਆ ਬਣਾਈ ਜਾਂਦੇ ਆ।
ਹਾਂ ਹਾਂਜੀ।
ਤੇ ਆਹ ਚਗਾਠ ਬਈ ਕਿੱਥੋਂ ਲਿਆਂਦੀ ਆ ਵਾਲੀ?
ਇਹ ਵੀ ਉਹਨਾਂ ਤੋਂ ਹੀ ਤੁਹਾਨੂੰ ਦੱਸਿਆ ਜੀ, ਗੁਰਸੇਵਕ ਸਿੰਘ ਜੀ ਵਧੀਆ ਜੀ, ਉਹ ਕੰਪਿਊਟਰ ਦੇ ਤੌਰ ਉੱਤੇ ਬਣਾਉਂਦੇ ਆ ਜੀ, ਉਹਨਾਂ ਕੋਲ ਕੰਪਿਊਟਰ ਸਿਸਟਮ ਹੈ ਚੁਗਾਠ ਬਣਾਉਣ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਇਹਨਾਂ ਦੇ ਕੀ ਹੈ ਜੀ ਇਸ ਚੀਜ਼ ਦਾ, ਜਿਵੇਂ ਅਪਦਾਮ ਵਗੈਰਾ ਹੈ, ਸਫਾਈ ਬਹੁਤ ਜ਼ਿਆਦਾ ਰਹਿੰਦੀ ਹੈ, ਜੋੜ ਜਾੜ ਦੀ ਕੋਈ ਦਿੱਕਤ ਨਹੀਂ ਜੀ।
ਕਿੰਨੇ ਇੰਚ ਦੀ ਚਗਾਠ ਹੈ ਬਈ ਆਹ ਵਾਲੀ?
ਤੇ ਇਹ ਨੌ ਇੰਚ ਵੈਸੇ ਇਹ ਮੰਨ ਕੇ ਚਲੋ ਦਸ ਇੰਚ ਚੌੜਾਈ ਹੁੰਦੀ ਹੈ ਜੀ ਇਹਦੀ।
ਠੀਕ ਹੈ ਜੀ।
ਠੀਕ ਹੈ, ਅੱਜ ਕੱਲ੍ਹ ਇਹ ਚੱਲਦੀ ਹੈ ਵੀ ਦੋਨੇ ਪਾਸੋਂ ਮਤਲਬ ਫਿਕਸ ਹੋ ਜਾਂਦੀ ਹੈ, ਨਾਲ ਮਜ਼ਬੂਤੀ ਨਾਲ ਸੋਹਣਾ ਲੱਗਦਾ ਜੀ।
ਵੀ ਆਪਾਂ ਆਹ ਕਬਜ਼ੇ ਬਾਹਰਲੇ ਪਾਸੇ ਆ ਗਿਆ, ਦੂਜਾ ਦਰਵਾਜ਼ਾ ਵੀ ਇੱਧਰਲੇ ਪਾਸੇ ਆ ਜਾਊਗਾ।
ਹਾਂ, ਅੰਦਰਲੇ ਪਾਸੇ ਆ ਜਾ।
ਠੀਕ
ਇੱਕ ਇਹ ਵਧੀਆ ਚੁਗਾਠਾਂ ਬਣੀਆਂ ਹੁੰਦੀਆਂ, ਗੁਣੀਆਂ 'ਚ ਹੁੰਦੀਆਂ ਜੀ ਪੂਰੀ, ਤੇ ਪੂਰੀ ਸਫਾਈ ਨਾਲ ਬਣੀਆਂ ਹੁੰਦੀਆਂ, ਕੰਪਿਊਟਰ ਨਾਲ ਬਣੀਆਂ ਹੁੰਦੀਆਂ।
ਠੀਕ ਹੈ ਜੀ। ਆ ਵੀ ਕਈ ਵਾਰ ਟੇਢਾ ਵਿੰਗਾ ਮਾੜਾ ਮੋਟਾ ਰਹਿ ਜੇ ਵੀ ਉਹ ਹੋਰ।
ਹਾਂ ਜੀ, ਫਰਡ ਹੋ ਜਾਂਦਾ, ਉਹ ਦਿੱਕਤ ਆ ਜਾਂਦੀ, ਪੱਲੇ ਅੜਦੇ ਰਹਿੰਦੇ ਆ ਜੀ।
ਠੀਕ ਹੈ ਜੀ,
ਹਾਂਜੀ ਹਾਂ
ਠੀਕ ਹੈ ਬਈ, ਠੀਕ ਹੈ। ਤੇ ਆਹ ਆਪਣਾ ਡਰਾਇੰਗ ਰੂਮ ਹੋ ਗਈ।
ਹਾਂਜੀ, ਇਹ ਡਰਾਇੰਗ ਰੂਮ ਹੋ ਗਿਆ ਜੀ।
ਠੀਕ ਹੈ ਜੀ। ਆਹ ਵੀ ਹੁਣ ਲ- ਸਫਾਈ ਵੇਖੀ ਆ ਨਾ, ਲਪਾਈ ਦੀ ਬਹੁਤ ਵਧੀਆ ਹੈਗੀ ਵੀ, ਹੈ ਨਾ ਵੀ।
ਹਾਂਜੀ, ਇਹ ਤੁਹਾਨੂੰ ਦੱਸਿਆ ਜੀ ਵੀ ਅੱਜ ਕੱਲ੍ਹ ਕੰਪੀਟੀਸ਼ਨ ਦਾ ਹਰੇਕ ਮਿਸਤਰੀ ਹੈ, ਇੱਟ ਪੱਟੇ ਤੋਂ ਮਿਸਤਰੀ ਨਿਕਲਦਾ ਜੀ, ਪਰ ਬਹੁਤ ਘੱਟ ਮਿਲਦੇ ਆ ਵੀ ਟਾਈਮ ਲੱਗੇ ਕੋਈ ਚਾਹੇ ਅਗਲੇ ਦਾ ਪੈਸਾ ਲੱਗਦਾ ਤੇ ਸਫਾਈ ਹੋਵੇ ਕੰਮ, ਅਗਲੇ ਨੂੰ ਸੋਹਣਾ ਲੱਗੇ, ਅਗਲੇ ਨੂੰ ਵੀ ਐਂ ਲੱਗੇ ਵੀ ਹਾਂ ਠੀਕ ਹੈ ਬਈ, ਸੰਤੋਸ਼ ਹੋਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਈ।
ਹਾਂਜੀ।
ਤੇ ਚਿਨਾਈ 'ਚ ਬਈ ਕਿੰਨਾ ਮਸਾਲਾ ਯੂਜ਼ ਕੀਤਾ ਇਹਦੇ 'ਚ?
ਚਣਾਈ 'ਚ ਜੀ ਅਸੀਂ ਜੇ ਮੰਨ ਲਓ ਨੌ ਇੰਚ ਚਣਾਈ ਕਰੀਏ, ਲਗਭਗ ਨੌ ਇੰਚ ਚਣਾਈ ਹੈ ਜੀ, ਚਾਰ ਇੰਚ ਚਣਾਈ ਨਹੀਂ ਕਰੀ ਕਿਉਂਕਿ ਵਜਨ ਬਹੁਤ ਹੋ ਜਾਂਦਾ ਜੀ ਛੱਤ ਦਾ ਜੀ।
ਠੀਕ ਹੈ,
ਪਤਲੀ ਚਣਾਈ ਮਤਲਬ ਇੱਕ ਤਾਂ ਸਿੰਗਲ ਇੱਟ ਦਾ ਚਣਾਈ ਹੈ, ਇੱਕ ਮੋਟੀ ਚਣਾਈ ਹੈ ਜੀ। ਉਸ ਚੀਜ਼ ਦਾ ਫਿਰ ਮਤਲਬ ਨੌ ਇੰਚ ਚਣਾਈ ਚੱਲੀ ਹੈ, ਅੱਠ ਇੱਕ ਦਾ ਮਸਾਲਾ ਲੈ ਕੇ ਚੱਲਦੇ ਆ ਜੀ।
ਠੀਕ ਹੈ ਜੀ। ਅੱਠ ਇੱਕ ਦਾ ਮਸਾਲਾ ਹੋਣਾ,
ਅੱਠ ਬੱਠਲ ਮਤਲਬ ਕ੍ਰੈਸ਼ਰ ਦੇ ਹੋਣਗੇ ਜੀ, ਇੱਕ ਬੱਠਲ ਸੀਮੈਂਟ ਦਾ ਹੋਊਗਾ ਜੀ।
ਇੱਕ ਬੱਠਲ ਆਪਣਾ ਸੀਮੈਂਟ ਦਾ ਹੋ ਗਿਆ। ਠੀਕ ਹੈ ਜੀ। ਆਹ ਕਿਚਨ ਵਾਲਾ ਏਰੀਆ ਹੋ ਗਿਆ ਆਪਣਾ।
ਹਾਂਜੀ, ਇਹ ਕਿਚਨ ਵਾਲਾ ਏਰੀਆ ਹੋ ਗਿਆ ਜੀ।
ਠੀਕ ਹੈ ਜੀ। ਡਿਜ਼ਾਈਨ ਉਹਦਾ ਵੀ ਬਹੁਤ ਸੋਹਣਾ। ਮੇਨ ਆ ਇੱਧਰੋਂ ਆ ਕੇ ਵਿਖਾ। ਵਾਸ਼ਿੰਗ ਏਰੀਆ ਅੱਜ ਕੱਲ੍ਹ ਨਾ ਕਿਚਨ ਦਾ ਸਭ ਤੋਂ ਵਧੀਆ ਮੇਨ ਵਧੀਆ ਗੱਲ ਹੈਗੀ ਹੈ ਵੀ ਕਿਚਨ ਆਪਣੀ ਅਲੱਗ ਹੋ ਗਈ, ਵਾਸ਼ਿੰਗ ਏਰੀਆ ਅਲੱਗ ਕਰਤਾ, ਵੀ ਪਾਣੀ ਦਾ ਚੱਕਰ ਹੀ ਨਹੀਂ ਆਉਂਦਾ।
ਹਾਂਜੀ, ਵਾਸ਼ਿੰਗ, ਹਾਂ ਹਾਂਜੀ, ਚੱਕਰ ਹੀ ਨਹੀਂ, ਸਹੀ ਹੈ, ਸਲਾਬ ਹੈ ਨਹੀਂ।
ਪਾਣੀ ਨਹੀਂ ਹੈਗਾ ਤਾਂ ਸਲਾਬ ਨਹੀਂ ਹੈਗੀ, ਸਲਾਬ ਨਹੀਂ ਹੈਗਾ ਤਾਂ ਲੱਕੜ ਖਰਾਬ ਨਹੀਂ ਹੁੰਦੀ, ਦੀਮਕ ਕੀੜਾ ਨਹੀਂ ਲੱਗਦਾ।
ਹਾਂਜੀ, ਇਹ ਅਲੱਗ ਤੋਂ ਬਣਾਇਆ ਜਾਂਦਾ ਜੀ ਅੱਜ ਕੱਲ੍ਹ, ਅੱਜ ਦਾ ਸਿਸਟਮ ਚੱਲਿਆ, ਇਹ ਵਾਸ਼ਿੰਗ ਏਰੀਆ ਅਲੱਗ ਤੋਂ ਹੋ ਜਾਂਦਾ।
ਠੀਕ ਹੈ। ਤੇ ਆ ਆਪਣੀ ਬਾਹਰ ਦੀ ਐਂਟਰੀ ਦੂਜੀ ਹੋ ਗਈ ਇਸ ਪਾਸੇ।
ਹਾਂਜੀ, ਬਾਹਰ ਦੀ।
ਠੀਕ ਹੈ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਵੀ ਨੀਚੇ ਕਿੰਨੇ ਬੈਡਰੂਮ ਹੈ ਵੀ ਘਰ 'ਚ ਆਪਣੇ?
ਮੰਨ ਕੇ ਚਲੋ ਵੀ ਦੋ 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 ਬੈਡਰੂਮ ਹੋ ਗਏ ਜੀ, ਇੱਕ ਡਰਾਇੰਗ ਹੋ ਗਿਆ ਵੈਸੇ।
ਠੀਕ। ਆ ਆਪਣਾ ਮੇਨ ਲੋਬੀ ਹੋ ਗਈ, ਡਰਾਇੰਗ ਰੂਮ, ਉਹ ਡਰਾਇੰਗ ਰੂਮ ਇੱਕ ਹੋ ਗਿਆ, ਤੇ ਆ ਆਪਣੇ ਦੋ, ਇੱਕ ਆ ਬੈਡਰੂਮ ਹੋ ਗਿਆ ਤੇ ਆ ਬੈਡਰੂਮ ਹੋ ਗਿਆ।
ਹਾਂ, ਇਹ ਲੋਬੀ ਹੋ ਗਈ ਜੀ। ਹਾਂਜੀ ਹਾਂ ਹਾਂਜੀ
ਠੀਕ ਹੈ ਬਈ। ਤੇ ਇੱਥੇ ਵੀ ਆਪਣਾ ਵੀ ਵਧੀਆ ਕੀਤਾ ਹੋਇਆ ਨਾ।
ਹਾਂਜੀ,
ਤੇ ਸਲਾਬ ਵਾਲਾ ਵੀ ਕੋਈ ਇਸ਼ੂ ਨਹੀਂ ਆਉਂਦਾ ਘਰ 'ਚ?
ਬਿਲਕੁਲ ਹੀ ਨਹੀਂ। ਡੀਪੀਸੀ ਪਾਈ ਵੀ ਹੈ ਜੀ, ਘੱਟੋ ਘੱਟ ਮੰਨ ਕੇ ਚਲੋ ਦੋ ਢਾਈ ਇੰਚ ਡੀਪੀਸੀ ਪਾਈ ਵੀ ਹੈ। ਉਸ 'ਚ ਮੰਨ ਕੇ ਚਲੋ ਵੀ ਤੁਸੀਂ ਆ ਜਿਹੜਾ ਆਪਣੇ ਡਾਕਟਰ ਫਿਕਸਡ ਆਮ ਚੱਲਦਾ, ਇਹਦਾ ਵਧੀਆ ਮਾਲ ਕਰਕੇ ਮਿਕਸ ਬਣਾ ਕੇ ਤੇ ਵਧੀਆ ਮਤਲਬ ਉਸ ਤਰੀਕੇ ਨਾਲ ਪਾਈ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਬਈ ਮੈਨੂੰ ਮੈਂ ਕਿਤੇ ਵੇਖੀ ਸੀ ਵੀ ਡੀਪੀਸੀ ਲੋਕੀ ਪਾਉਂਦੇ ਆ ਵੀ ਉਹ ਕੱਚਾ ਰਤਾ ਰੱਖ ਕੇ ਇੱਕ ਰਤਾ ਤੇ ਉਹਦੇ ਉੱਪਰ ਪਾਉਂਦੇ ਆ ਤਾਂ ਕਿ ਵੀ ਆਪਣਾ ਕੱਚਾ ਤੇ ਮਿਕਸ ਨਾ ਹੋਵੇ।
ਹਾਂਜੀ,
ਤੁਸੀਂ ਵੀ ਉਵੇਂ ਕੀਤਾ ਹੋਇਆ ਕਿ ਨਹੀਂ?
ਨਹੀਂ ਜੀ ਨਹੀਂ, ਉਵੇਂ ਨਹੀਂ ਜੀ, ਮਤਲਬ ਇਹ ਇਹ ਅਲੱਗ ਅੱਡੋ ਅੱਡ ਹੈ ਜੀ ਸਾਰਿਆਂ ਦੀ।
ਠੀਕ ਹੈ, ਠੀਕ ਹੈ,
ਤੁਹਾਨੂੰ ਦੱਸਿਆ ਬਹੁਤ ਤਰ੍ਹਾਂ ਦੇ ਮਿਸਤਰੀ ਹੈ, ਨਵੇਂ ਤੋਂ ਨਵੇਂ ਤਕਨੀਕ ਕਰਦੇ, ਪਰ ਜ਼ਿਆਦਾਤਰ ਅਸੀਂ ਮਤਲਬ ਚੱਲੀ ਜਾਂਦੇ, ਸਾਨੂੰ ਕੋਈ ਦਿੱਕਤ ਨਹੀਂ ਗੀ ਵੀ ਜਿਹੜਾ ਰੂਟੀਨ ਚੱਲੀ ਜਾਂਦਾ ਤੇ ਆਪਾਂ ਕਰੀ ਜਾਂਦੇ, ਉਸ 'ਚ ਪ੍ਰੈਕਟੀਕਲ ਕਰਨ ਦੀ ਲੋੜ ਨਹੀਂ ਹੁੰਦੀ ਗੀ।
ਠੀਕ ਹੈ, ਠੀਕ ਹੈ,
ਵੀ ਅਸੀਂ ਕੀ ਕਰਦੇ ਹਾਂ ਵੀ ਚਣਾਈ ਲਾਤੀ, ਲੇਵਲ ਹੋਊਗੀ ਸਾਰੀ ਚਣਾਈ, ਉਸ ਤੋਂ ਬਾਅਦ ਡੀਪੀਸੀ ਪਾਉਣ ਲੱਗਦੇ ਹਾਂ।
ਬਸ ਉਸ ਤੋਂ ਬਾਅਦ ਚਣਾਈ ਅਲੱਗ ਹੁੰਦੀ ਹੈ ਉੱਤੇ, ਮਤਲਬ ਉਹ।
ਠੀਕ ਹੈ। ਵੀ ਫਰਸ਼ ਦਾ ਲੈਵਲ ਤੇ ਡੀਪੀਸੀ ਲੈਵਲ ਸੇਮ ਰੱਖਿਆ ਵੀ ਉਹ ਉੱਚਾ ਨੀਵਾਂ ਨਹੀਂ ਹੈਗਾ ਬਾਹਲਾ ਜਿਹਾ।
ਹਾਂ, ਉਹ ਉੱਚਾ ਨੀਵਾਂ ਚੱਕਰ ਨਹੀਂ ਹੁੰਦਾ।
ਠੀਕ ਹੈ ਜੀ। ਉੱਤੇ ਵੀ ਕੀ ਬਣਾਇਆ ਹੋਇਆ?
ਚਲੋ।
ਪੌੜੀ ਆ ਵਧੀਆ ਬਣਾਈ ਹੈ ਨਾ ਉਹ ਵਾਲੀ ਵੀ ਆ ਦੂਜੀ ਜੱਟ ਪੌੜੀ ਚੱਲਦੀ ਹੁੰਦੀ ਉਹ ਮੈਂ ਵੇਖਿਆ ਉਹ ਵਾਈਬ੍ਰੇਸ਼ਨ ਬਹੁਤ ਹੁੰਦੀ ਉਹ ਪੌੜੀ 'ਚ ਨਾ।
ਹਾਂਜੀ, ਇਹ ਆਰਸੀਸੀ ਭਰੀ ਵੀ ਹੈ ਪੌੜੀ ਜੀ ਸਾਰੀ। ਉਹ ਅੱਜ ਕੱਲ੍ਹ ਨਹੀਂ ਚੱਲਦੀ ਜੀ, ਵਾਈਬ੍ਰੇਸ਼ਨ ਨਹੀਂ ਹੁੰਦੀ। ਅੱਜ ਕੱਲ੍ਹ ਕੀ ਹੈ ਨਾ, ਫਰਨੀਚਰ ਦੀ ਕਰਕੇ ਦਿੱਕਤ ਹੁੰਦੀ ਹੈ ਜੀ।
ਹਾਂ ਵੀ ਉਹ ਵੀ ਗੱਲ ਮੈਂ ਵੇਖੀ ਵੀ ਉਹਦੀ ਕਟਾਈ ਕਰਕੇ ਵੀ ਲੱਕੜ ਬਣਾਉਣੀ ਔਖੀ ਹੋ ਜਾਂਦੀ ਹੈ।
ਇਹ ਜਿਵੇਂ ਥੱਲੋਂ ਫਲੈਟ ਹੈ ਨਾ ਜੀ, ਤਾਂ ਫਰਨੀਚਰ ਨਾਲ ਵਧੀਆ ਫਰਨੀਚਰ ਵਧੀਆ ਸੈੱਟ ਪੈਂਦਾ ਜੀ।
ਠੀਕ ਹੈ ਬਈ।
ਹਾਂਜੀ
ਇੱਕ ਯਾਰ ਆਹ ਮੇਨ ਨਾ ਅੱਜ ਕੱਲ੍ਹ ਦੇ ਡਿਜ਼ਾਈਨਾਂ 'ਚ ਜਿਵੇਂ ਨੀਓ ਕਲਾਸੀਕਲ ਡਿਜ਼ਾਈਨ ਦਾ ਆਹ ਬਹੁਤ ਫਾਇਦਾ ਹੁੰਦਾ ਹੈ।
ਹਾਂਜੀ
ਥੋੜਾ ਸਪੇਸ ਤਾਂ ਹੈਗਾ ਤੁਹਾਡੇ ਕੋਲੇ, ਠੀਕ ਹੈ।
ਹਾਂਜੀ
ਲੋਬੀ ਜਿਹੜੀ ਆਹ ਡਿਜ਼ਾਈਨ ਕਰਕੇ ਬਣਾਇਆ ਹੁੰਦਾ ਨਾ ਵੀ ਮੀਂਹ ਮੂੰਹ ਦੇ ਮੌਸਮ 'ਚ, ਸਿਆਲਾਂ 'ਚ ਵੀ ਬੰਦਾ ਆਰਾਮ ਨਾਲ ਇੱਥੇ ਬਹਿ ਸਕਦਾ ਹੈ ਨਾ, ਵੀ ਕੋਈ ਕਮੀ ਨਹੀਂ ਲੱਗਦੀ ਵੀ ਆਪਾਂ ਕਹੀਏ ਉਹ ਓਪਨ ਹੋਵੇ, ਮੀਂਹ ਪਈ ਜਾਂਦਾ, ਬੰਦਾ ਕਮਰੇ ਤੋਂ ਬਾਹਰ ਨਹੀਂ ਆ ਸਕਦਾ, ਇੱਥੇ ਆਰਾਮ ਨਾਲ ਜਿਵੇਂ ਮਰਜ਼ੀ ਬਹਿ ਜੇ।
ਹਾਂਜੀ ਹਾਂਜੀ। ਇਹ ਕੀ ਹੁੰਦਾ ਨਾ ਜੀ, ਇਸ ਗੱਲ 'ਚ ਵੀ ਹੈ ਰਾਜ ਹੈ ਕੁਛ ਗੱਲ ਦਾ। ਇਹ ਕੀ ਕਰਦੇ ਆਰਕੀਟੈਕਟ, ਕੀ ਕਰਦੇ ਨਾ ਆਰਟੀ, ਹੁਣ ਇਹ ਮਤਲਬ ਬਣਾਇਆ ਹੋਇਆ ਸਾਢੇ ਨੌ ਫੁੱਟ ਹੈ, ਠੀਕ ਹੈ।
ਕੀ ਬਈ? ਹਾਂਜੀ, ਠੀਕ ਹੈ ਬਈ,
ਉਹਨਾਂ ਨੇ ਕੀ ਕਰਿਆ, ਖਿਲਾ ਮਤਲਬ ਡਿਜ਼ਾਈਨ ਦਿਖਣਾ ਚਾਹੀਦਾ ਅਗਲੇ।
ਠੀਕ ਹੈ।
ਛੇ ਫੁੱਟ ਦਾ ਪਾਇਆ, ਛੇ ਫੁੱਟ ਦੇ ਬਾਈ 'ਚ ਮੰਨ ਲਓ ਤੁਸੀਂ ਕੋਈ ਵੀ ਕੰਮ ਨਹੀਂ ਕੰਮ ਜਗ੍ਹਾ ਹੁੰਦੀ।
ਹਾਂ, ਛੇ ਫੁੱਟ ਦੇ ਕੰਮ ਦੀ ਹੈ ਨੀ ਬਈ ਇੱਥੇ ਕੱਲ ਨੂੰ ਮੰਜੇ ਢਾ ਕੇ ਪੈਣਾ ਹੋਵੇ, ਬੰਦਾ ਆਰਾਮ ਨਾਲ ਪੈ ਜਾਂਦਾ ਹੈ ਨਾ, ਕੋਈ ਦਿੱਕਤ ਨਹੀਂ ਗੀ।
ਇਹ ਅਸੀਂ ਵਧਾ ਕੇ ਕਰਦੇ ਹਾਂ, ਅਸੀਂ ਦੋ ਮਕਾਨ ਬਣਾਤੇ। ਹਾਂ ਵੀ ਹੁਣ ਇੰਨੀ ਜਗ੍ਹਾ ਹੈ ਤਾਂ ਕੁਝ ਆਰਾਮ ਨਾਲ ਮਤਲਬ ਬੈਠੇ ਕੰਮ ਤਾਂ ਆਵੇ ਨਾ ਚੀਜ਼।
ਹਾਂ ਵੀ ਪੰਜ ਛੇ ਬੰਦੇ ਆਰਾਮ ਨਾਲ ਇੱਥੇ ਬਹਿ ਸਕਦੇ ਆ, ਵਧੀਆ ਨਾ ਵੀ ਮੀਂਹ ਮੂੰਹ ਦਾ ਮੌਸਮ ਚ।
ਹਾਂ, ਇਹ ਸਾਢੇ ਨੌ ਫੁੱਟ ਦਾ ਬਾਇਰ ਰੱਖਿਆ, ਉਹ ਆਰਕੀਟੈਕਟ ਕੀ ਕਰਦੇ, ਇਹ ਛੇ ਫੁੱਟ ਦਾ ਬਾਇਰ ਰੱਖਦੇ, ਉਹ ਜਗ੍ਹਾ ਕੋਈ ਕੰਮ ਨਹੀਂ।
ਅੱਛਾ, ਤੁਸੀਂ ਮਤਲਬ ਕਿ ਆਪ ਵਧਾਇਆ ਤੋਂ ਨਕਸ਼ੇ ਦੇ ਨਾਲੋਂ।
ਹਾਂ, ਇਹ ਮੈਂ ਨਹੀਂ, ਉਹ ਗੱਲ ਤਾਂ ਉਸੇ ਨਾਲ ਕਰਦੇ ਰਹਿੰਦੇ ਅਸੀਂ, ਪਰ ਉਹ ਉਹਨੂੰ ਸਮਝਾਈ ਦੀ ਗੱਲ ਵੀ ਉਹ ਫਿਰ ਉਹ ਦੋਨੇ ਫਿਰ ਰਹਿ ਦੋਨਾਂ ਦੀ ਹੋ ਜਾਂਦੀ ਹੈ ਜੀ।
ਅੱਛਾ ਅੱਛਾ, ਠੀਕ ਹੈ। ਮਨੂ ਆ ਕੋਰਾ ਦੀ ਸਫਾਈ ਵਿਖਾ ਯਾਰ, ਜਿਹੜੇ ਆ ਕੋਰਾ ਆ ਆ ਮੇਨ ਚੀਜ਼ ਹੈਗੀ ਅੱਜ ਕੱਲ੍ਹ, ਹਰ ਕੋਈ ਨਹੀਂ ਬਣਾ ਪਾਉਂਦਾ ਪ੍ਰੋਪਰਲੀ। ਹੁਣ ਇਹਦੀ ਸਫਾਈ ਵੇਖ, ਇੱਕੋ ਲੈਵਲ ਵੇਖ, ਕੋਈ ਆਪਾਂ ਆਹ ਨਹੀਂ ਕਹਿ ਸਕਦੇ ਕੋਈ ਇੰਚ ਮੋਟੀ ਹੈ ਕੋਈ ਛੋਟੀ ਹੈ, ਇੱਕੋ ਨਾਲ ਦਾ ਬਰਾਬਰ ਰੱਖਿਆ ਹੋਇਆ। ਤੇ ਆਹ ਗ੍ਰਿਲ ਦਾ ਡਿਜ਼ਾਈਨ ਵਿਖਾ, ਸਿੰਪਲ ਦੀ ਸਿੰਪਲ ਗ੍ਰਿਲ ਹੈ, ਠੀਕ ਹੈ, ਵੇਖਣ ਨੂੰ ਵਧੀਆ ਲੱਗਦੀ ਹੈ, ਠੀਕ ਹੈ, ਚਾਹੇ ਬੰਦਾ ਬਾਹਰੋਂ ਵੇਖੇ ਉਹਦੇ ਵਾਸਤੇ ਵਧੀਆ। ਆਪਾਂ ਇੱਥੋਂ ਵੇਖੀ ਵੀ ਆਪਾਂ ਕਹੀਏ ਬਾਹਲਾ ਤਾਮ ਜਾਮ ਨਹੀਂ ਕੀਤਾ ਹੋਇਆ, ਬਾਹਲੀ ਚੱਕਵੀਂ ਨਹੀਂ ਬਣਾਈ, ਬੰਦਾ ਕਵੇ ਹਨਾ ਵੀ ਬਹੁਤ ਵਧੀਆ ਉਹ ਕਰ ਰੱਖਿਆ। ਉੱਪਰ ਵੀ ਸੇਮ ਗ੍ਰਿਲ ਦਾ ਡਿਜ਼ਾਈਨ ਰੱਖਿਆ ਵੀ ਕੋਈ ਕਮੀ ਨਹੀਂ ਗ੍ਰਿਲ ਦੇ ਵਿੱਚ, ਠੀਕ ਹੈ। ਆਹ ਵੀ ਬਾਥਰੂਮ ਬਣਾਇਆ ਇੱਧਰ,
ਹਾਂਜੀ, ਇਹ ਬਾਥਰੂਮ ਹੈ ਜੀ।
ਠੀਕ ਹੈ, ਤੇ ਅੰਦਰ ਸਾਰੀਆਂ ਟਾਈਲਾਂ ਲੱਗਦੀਆਂ ਇੱਥੇ, ਠੀਕ ਹੈ।
ਹਾਂਜੀ
ਆਹ ਵੀ ਵਾਹਵਾ ਖੁੱਲਾ ਬਣਾਇਆ ਨਾ,
ਹਾਂਜੀ, ਇਹ ਫਿਰ ਥੱਲੋਂ ਤੋਂ ਵੀ ਓਨਾ ਹੀ ਹੈ ਨਾ ਜੀ ਇਹ।
ਠੀਕ ਹੈ ਬਈ। ਆਹ ਜੋ ਕਰਦੇ ਆ ਮਨੂੰ ਇੱਧਰ ਆ ਕੇ ਵਿਖਾ ਮਾੜਾ ਜਿਹਾ, ਜਿਹੜੀ ਆਪਾਂ ਆਹ ਕੀਤਾ, ਮੈਂ ਨਾ ਬਹੁਤ ਵੇਖਿਆ ਕਈਆਂ ਦੇ ਵੀ ਕਹਿੰਦੇ ਯਾਰ ਆਹ ਕਰਨ ਦੇ ਬਾਵਜੂਦ ਟਾਈਲਾਂ ਗਿਰਨ ਲੱਗ ਜਾਂਦੀਆਂ ਥੱਲੇ, ਤੇ ਇਹਦਾ ਕੀ ਆਪਾਂ ਪੱਕਾ ਇਲਾਜ ਕਰ ਸਕਦੇ ਵੀ ਟਾਈਲਾਂ ਗਿਰਨ ਨਾ ਆਪਣੀ ਕੱਲ ਨੂੰ ਜਦੋਂ ਟਾਈਲ ਮਿਸਤਰੀ ਵਾਲਾ ਟਾਈਲ ਵਾਲਾ ਮਿਸਤਰੀ ਆਉਂਦਾ ਨਾ।
ਹਾਂਜੀ, ਨਹੀਂ, ਇਹ ਪਹਿਲਾਂ ਤਾਂ ਇਹ ਮਿਸਤਰੀ ਤੇ ਡਿਪੈਂਡ ਕਰਦਾ ਜੀ।
ਠੀਕ ਹੈ ਜੀ,
ਠੀਕ ਹੈ ਜੀ। ਇੱਕ ਇਸ 'ਚ ਕੀ ਹੁੰਦਾ, ਮਤਲਬ ਅੱਡੋ ਅੱਡ ਸੀਮੈਂਟ ਆਉਂਦੇ ਆ ਇਹਨਾਂ ਦੇ ਜੀ, ਟਾਈਲਾਂ ਵਾਸਤੇ ਅਲੱਗ ਹੁੰਦੇ ਆ।
ਠੀਕ ਹੈ ਜੀ,
ਆਪਾਂ ਕੀ ਕਰਦੇ ਆ, ਆਪਾਂ ਤਾਂ ਕੀ ਕਰਦੇ ਆ ਵੀ ਰਸਤੇ 'ਚ ਹੀ ਲਾ ਦੇ ਜਾਂ ਘੱਟ ਵੱਧ ਕਰਕੇ ਲਾ ਦਿੰਦੇ ਆ।
ਠੀਕ ਹੈ ਜੀ,
ਤੇ ਜਾਂ ਕਈ ਵਾਰੀ ਕੀ ਮਿਸਤਰੀ ਕਰਦੇ ਆ, ਉਹਨਾਂ ਤੋਂ ਮਤਲਬ ਸੀਨੀਅਰ ਮਿਸਤਰੀ ਹੋਊਗਾ, ਉਹ ਤਾਂ ਇੱਕੋ ਜਿਹਾ ਮਸਾਲਾ ਦੇ ਕੇ ਮਤਲਬ ਵਧੀਆ ਠਪਾਈ ਨਾਲ ਲਾ ਕੇ ਲਾਊਗਾ ਜੀ। ਕਈ ਹੁੰਦੇ ਬਸ ਐਂ ਪੋਲੀਆਂ ਲਾ ਦਿੰਦੇ, ਉਹਦੇ ਕਰਕੇ ਦਿੱਕਤ ਆ ਜਾਂਦੀ ਜੀ। ਉਹ ਜਗ੍ਹਾ ਹੈਲਦੀ ਹੈ, ਆਪਾਂ ਸਪੇਸ ਦੇ ਕੇ ਲਾਉਂਦੇ ਹਾਂ, ਦੁਬਾਰੇ ਲਾਉਂਦੇ ਹਾਂ ਤੇ ਉਹ ਹੈਲਦੀ ਜੁਲਦੀ ਹੈ ਤੇ ਉਹ ਹਿੱਲ ਜਾਂਦੀ ਹੈ ਇੱਕ ਵਾਰੀ, ਉਸ ਤੋਂ ਬਾਅਦ ਗਿਰਨੀਆਂ ਸਟਾਰਟ ਹੋ ਜਾਂਦੀ ਹੈ।
ਠੀਕ ਹੈ,
ਵਧੀਆ ਤਰਾਈ ਕਰਕੇ ਇਸ ਚੀਜ਼ ਦਾ ਬਹੁਤ ਫਾਇਦਾ ਜੀ।
ਠੀਕ ਹੈ ਜੀ,
ਇਸ 'ਚ ਮਤਲਬ ਇਹ ਗ੍ਰਿਪ ਬਣ ਜਾਂਦੀ ਹੈ ਜੀ, ਇਸ 'ਚ ਮਤਲਬ ਐਂ ਮਤਲਬ ਫਿਕਸ ਹੋ ਜਾਂਦਾ।
ਠੀਕ ਹੈ ਜੀ, ਫਿਕਸ ਹੋ ਜਾਂਦਾ,
ਉਸ ਤੋਂ ਉਸ ਤੋਂ ਬਾਅਦ ਮਤਲਬ ਜੋੜ ਵਾਲੀ ਕੋਈ ਦਿੱਕਤ ਨਹੀਂ ਰਹਿੰਦੀ ਜੀ। ਇਹ ਉਸ ਕਰਕੇ ਕੱਚਾ ਕਰਿਆ ਹੁੰਦਾ, ਇਹਨੂੰ ਕੱਚਾ ਪਲਸਤਰ ਬੋਲਦੇ ਆ ਜੀ।
ਠੀਕ ਹੈ ਬਈ, ਕੱਚਾ ਪਲਸਤਰ,
ਹਾਂ, ਹੁੰਦਾ ਇਹ ਗੱਜ 'ਚ ਹੋਊਗਾ ਜੀ, ਸਾਲ 'ਚ ਹੋਊਗਾ, ਜਿਹੜਾ ਸਹੀ ਮਿਸਤਰੀ ਹੋਊਗਾ ਲਾਉਣ ਵਾਲਾ, ਉਹ ਵਧੀਆ ਲਾਊਗਾ ਜੀ, ਉਸ ਤੋਂ ਬਾਅਦ ਦਿੱਕਤ ਨਹੀਂ ਆਉਂਦੀ ਜੀ।
ਠੀਕ ਹੈ, ਠੀਕ ਹੈ ਜੀ। ਤੇ ਕਿਹੜਾ ਸੀਮੈਂਟ ਵਰਤਿਆ ਵੀ ਆਪਾਂ ਇਸ ਘਰ ਦੇ ਵਿੱਚ ਉਹਨੂੰ ਬਣਾਉਣ ਲਈ ਆ ਵਾਲਾ?
ਇਹ ਜੀ ਦੇਖੇ ਪ੍ਰੋ ਪਲੱਸ ਸੀਮੈਂਟ ਹੈ ਜੀ, ਇਹ ਵਾਟਰਪ੍ਰੂਫ ਸੀਮੈਂਟ ਹੈ ਜੀ, ਵਧੀਆ। ਇਹ ਮਤਲਬ ਵਿੱਚ ਕੈਮੀਕਲ ਵਗੈਰਾ ਹੁੰਦੇ ਆ ਜੀ ਇਹਦੇ ਤੇ ਮਜ਼ਬੂਤੀ ਬਹੁਤ ਜ਼ਿਆਦਾ ਹੈ ਜੀ, ਬਹੁਤ ਵਧੀਆ ਸੀਮੈਂਟ ਹੈ।
ਠੀਕ ਹੈ। ਠੀਕ ਹੈ। ਆ ਮਗਰ ਬਰਾਂਡਾ ਵਿਖਾ ਵੀ ਉਹਨੂੰ ਇੱਧਰ ਆ ਕੇ ਵੀ। ਇਧਰੋਂ ਆ ਬਾਥਰੂਮ ਦੀ ਐਂਟਰੀ ਹੋ ਗਈ, ਇਧਰੋਂ ਆਪਣਾ ਆਹ ਕਮਰੇ ਦੀ ਵੀ ਐਂਟਰੀ ਨਾਲ ਦੇ ਨਾਲ ਹੋ ਗਈ।
ਹਾਂਜੀ ਹਾਂਜੀ
ਠੀਕ ਹੈ ਬਈ, ਤੇ ਵਧੀਆ ਡਿਜ਼ਾਈਨ ਬਣਾਇਆ ਨਾ ਵੀ ਘੱਟ ਜਗ੍ਹਾ ਦੇ ਵਿੱਚ ਸਾਰਾ ਏਰੀਆ ਆਪਾਂ ਕਹੀਏ ਵੀ ਯੂਟਿਲਾਈਜ਼ ਕੀਤਾ ਹੈ, ਵੀ ਕੋਈ ਥਾਂ ਫਾਲਤੂ ਵੀ ਨਹੀਂ ਛੱਡੀ ਹੋਏਗੀ, ਹਨਾ?
ਹਾਂਜੀ ਹੂੰ ਹਾਂਜੀ।
ਤੇ ਕੋਈ ਆਪਾਂ ਕਹੀਏ ਵੀ ਕਮੀ ਕਿਸੇ ਪਾਸੋਂ ਨਹੀਂ ਰੱਖੀ ਹੋਏਗੀ।
ਹੂੰ।
ਤੇ ਹੁਣ ਤੱਕ ਦਾ ਵੀ ਕਿੰਨਾ ਖਰਚਾ ਇਸ ਪੂਰੇ ਘਰ ਤੇ ਆ ਗਿਆ ਵੀ?
ਇਹ ਮੰਨ ਕੇ ਚੱਲੋ ਵੀ ਤੁਸੀਂ ਸਾਰਾ ਮਟੀਰੀਅਲ ਵਗੈਰਾ ਦੇਖੀਏ ਤਾਂ ਮੰਨ ਕੇ ਚੱਲੋ ਵੀ ਤੁਸੀਂ ਵੀਹ ਵੀਹ ਲੱਖ ਮੰਨ ਲਓ, ਬਾਈ ਲੱਖ ਸਣੇ ਮਟੀਰੀਅਲ।
ਵੀਹ ਤੋਂ ਬਾਈ ਦੇ ਵਿਚਾਲੇ ਵੀ ਹੁਣ ਤੱਕ ਦਾ ਸਾਰਾ ਖਰਚਾ ਆ ਗਿਆ ਆਪਾਂ।
ਹਾਂਜੀ ਆ ਗਿਆ ਜੀ, ਇਹ ਇੰਨੇ ਤੱਕ ਆ ਗਿਆ ਜੀ। ਮਤਲਬ ਇਹ ਫਰਸ਼ ਅਸੀਂ ਕੱਚਾ ਕਰਤਾ ਹੈ, ਇਸ ਤੋਂ ਮਤਲਬ ਲਪਾਈ, ਚਣਾਈ ਤੇ ਮਤਲਬ ਫਰਸ਼ ਇੰਨਾ।
ਠੀਕ ਹੈ। ਠੀਕ ਹੈ। ਮਤਲਬ ਪੈਂਤੀ ਬਾਈ ਪੰਤਾਲੀ ਦਾ ਜਿਹੜਾ ਛੱਜਾ ਏਰੀਆ ਹੈਗਾ, ਡੁਪਲੈਕਸ ਬਣਾ ਕੇ ਡਬਲ ਪੋਰਸ਼ਨ ਉਹਦੇ ਉੱਤੇ ਵੀ ਆਪਾਂ ਰੱਖ ਕੇ ਤੇ ਸਾਰਾ ਵੀਹ ਤੋਂ ਬਾਈ ਦੇ ਉੱਪਰ ਖਰਚਾ ਆ ਗਿਆ।
ਹਾਂਜੀ, ਡਬਲ, ਹਾਂ ਹਾਂਜੀ, ਬਾਈ ਦੇ ਉੱਤੇ, ਹਾਂਜੀ।
ਉੱਪਰ ਜਾਣ ਵਾਸਤੇ ਵੀ ਪੌੜੀ ਬਣਾਈ ਹੈ ਵੀ ਇਧਰੋਂ?
ਉਹ ਪਿੱਛੇ ਹੈ ਜੀ, ਹਾਂਜੀ ਹਾਂਜੀ
ਪਿਛਲੇ ਪਾਸੇ ਹੈਗੀ ਹੈ। ਠੀਕ ਹੈ। ਆ ਆਪਣਾ ਉੱਪਰਲਾ ਹੋਲ ਹੋ ਗਿਆ ਨਾ। ਠੀਕ ਹੈ, ਵੀ ਇਸ ਪਾਸੇ ਕਮਰੇ ਦੀ ਅਲੱਗ ਤੋਂ ਹੋ ਗਈ ਤੇ ਸਾਈਡ ਤੇ ਜਗ੍ਹਾ ਕੱਢ ਤੇ ਗਈ ਵਧੀਆ।
ਹਾਂਜੀ ਹਾਂਜੀ, ਸਾਈਡ ਤੇ।
ਇਧਰੋਂ ਆ ਵਿਖਾ ਮਾੜਾ ਜਿਹਾ ਵੀ ਆਹ ਤਾਂ ਸਾਈਡ ਤੋਂ ਜਗ੍ਹਾ ਯੂਜ਼ ਕੀਤੀ ਹੈ, ਨਾਲੇ ਥੱਲੇ ਆਪਣੀ ਕੰਮ ਆ ਜਾਊਗੀ।
ਹੂੰ ਹੂੰ ਹੂੰ।
ਠੀਕ ਹੈ, ਉੱਪਰ ਵੀ ਵਧੀਆ ਖੁੱਲੀ ਥਾਂ ਬਣਾਈ ਹੋਈ ਆ। ਆਹ ਪਾਣੀ ਟੈਂਕੀ ਵਾਸਤੇ ਹੋ ਗਿਆ ਵੀ ਇਧਰ।
ਹਾਂਜੀ, ਪਾਣੀ ਵਾਲੀ ਟੈਂਕੀ ਹੈ ਜੀ।
ਠੀਕ ਹੈ। ਕਿੰਨੀ ਟੈਂਕੀਆਂ ਰੱਖੀਆਂ ਵੀ ਇੱਥੇ?
ਦੋ ਰੱਖੀ ਜਾਂਦੀ ਹੈ, ਜਗ੍ਹਾ ਖੁੱਲੀ ਹੋ ਜਾਂਦੀ ਹੈ ਵਿੱਚ।
ਮੇਨ ਹੈ ਨਾ, ਇੱਧਰ ਆ ਕੇ ਵਿਖਾ ਮਾੜਾ ਜਿਹਾ ਆਹ ਚੀਜ਼। ਹੁਣ ਆਹ ਚੀਜ਼ ਮਤਲਬ ਕਾਮਨ ਹੋ ਗਈ।
ਹਾਂਜੀ
ਵਿਖਾਈ ਇੱਧਰ, ਹਰ ਇੱਕ ਬਾਥਰੂਮ ਵਾਸਤੇ ਅਲੱਗ ਤੋਂ ਆਪਣਾ ਕਨੈਕਸ਼ਨ ਕਰਤਾ ਗਾ, ਹੈ ਨਾ?
ਹਾਂ, ਅਲੱਗ ਤੋਂ ਕਨੈਕਸ਼ਨ, ਸਹੀ ਹੈ।
ਵੀ ਕੱਲ ਨੂੰ ਆਪਾਂ ਕਿਸੇ ਦੀ ਸਪਲਾਈ ਬੰਦ ਕਰਨੀ ਹੈ ਜਾਂ ਬਲੋਕੇਜ ਹੋ ਗਿਆ ਨਾ, ਵੀ ਪੂਰੇ ਘਰ, ਹਾਂ ਪੂਰਾ ਘਰ ਇਫੈਕਟ ਨਹੀਂ ਹੁੰਦਾ, ਵੀ ਇੱਕ ਪਾਰਟਿਕੂਲਰ ਪੁਆਇੰਟ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਦਿੱਕਤ ਹੈਗੀ ਹੈ।
ਹਾਂ, ਬੰਦ ਕਰਨੀ ਹੈ ਜਾਂ ਬਲੋਕੇਜ ਹੋ ਜਾਂਦੀ ਹੈ ਤੇ ਮਤਲਬ ਸਾਰਾ ਤੋੜਾ ਫੋੜੀ ਸਾਰੀ ਨਹੀਂ ਕਰਨੀ ਪੈਂਦੀ। ਹਾਂਜੀ ਹਾਂ, ਪਤਾ ਲੱਗ ਜਾਂਦਾ, ਹਾਂ, ਪਰੇਸ਼ਾਨੀ ਨਹੀਂ ਹੁੰਦੀ ਕਿ ਮਤਲਬ ਜਿਹੜਾ ਮਿਸਤਰੀ ਨੇ ਕਰਿਆ ਹੁੰਦਾ ਉਹਨੂੰ ਵੀ ਸ- ਮਤਲਬ ਕੋਈ ਦਿੱਕਤ ਨਹੀਂ ਰਹਿੰਦੀ ਵੀ ਮੈਂ ਕੱਲ ਨੂੰ ਕੰਮ ਕਰਿਆ ਜਾਂ ਟੱਕੀਆਂ ਗਈਆਂ ਪਾਈਪਾਂ, ਕੋਈ ਮਤਲਬ ਉਹ ਹੈ ਨਹੀਂ ਜੀ।
ਠੀਕ ਹੈ। ਠੀਕ ਹੈ।
ਹਾਂਜੀ
ਵੀ ਕੁੱਲ ਮਿਲਾ ਕੇ ਹੈ ਨਾ ਵੀ ਵਧੀਆ ਕੰਮ ਕੀਤਾ ਹੈ ਨਾ, ਵੀ ਕੋਰਾ ਕੋਰਾ ਸਫਾਈ ਵੀ ਮੇਨ ਵਧੀਆ ਕੀਤੀ ਹੋਈ ਹੈ।
ਹਾਂਜੀ ਹੂੰ
ਤੇ ਬਾਈ ਆਪਣਾ ਸਾਰਾ ਕੰਮ ਠੇਕੇ ਤੇ ਕਰਦੇ ਹੁੰਦੇ ਹੋ?
ਆ ਠੇਕੇ ਤੇ ਕਰਿਆ ਬਾਈ ਜੀ।
ਸਾਰਾ ਠੇਕੇ ਤੇ ਕਰ ਦਿੰਦੇ ਹੋ।
ਹਾਂਜੀ
ਠੀਕ ਹੈ ਬਾਈ। ਤੇ ਬਾਈ ਹੋਰ ਮੇਨ ਗੱਲ ਤੁਸੀਂ ਦੱਸਦੇ ਸੀ ਵੀ ਆਪਣਾ ਕੀ ਮੋਟਿਵ ਹੈਗਾ ਵੀ ਅਸ- ਜਦੋਂ ਆਪਾਂ ਘਰ ਕੰਮ ਸ਼ੁਰੂ ਕਰਦੇ ਆਂ, ਹੈਨਾ, ਵੀ ਮੈਂ ਕਈ ਵਾਰ ਵੇਖੀ ਹੈ ਨਾ, ਕਈ ਵਾਰ ਮਿਸਤਰੀ ਕੀ ਕਰਦੇ ਹੁੰਦੇ ਆ, ਵੈਸੇ ਯਾਰ ਹਰ ਇੱਕ ਦੀ ਕਈ ਵਾਰ ਮਜਬੂਰੀ ਵੀ ਆਪਾਂ ਕਹਿ ਦੀ ਹੁੰਦੀ ਹੈ ਨਾ, ਕਈ ਵਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ।
ਹਾਂਜੀ ਹਾਂ, ਸਹੀ ਹੈ, ਸਹੀ ਹੈ ਜੀ। ਹਾਂਜੀ।
ਵੀ ਤੁਹਾਡਾ ਤਾਂ ਇਹੋ ਜਿਹਾ ਕੁਝ ਨਹੀਂ ਹੈਗਾ?
ਨਹੀਂ ਜੀ, ਅਸੀਂ ਨਹੀਂ ਜੀ, ਇਹ ਜੀ ਕੋਈ ਕੋਈ ਦਿੱਕਤ ਨਹੀਂ, ਕੋਈ ਕਮੀ ਅਸੀਂ ਮਤਲਬ ਫਿਲਹਾਲ ਤਾਂ ਆਪਦੇ ਬਣੀ ਤੋਂ ਪੂਰੀ ਨਹੀਂ ਛੱਡਦੇ ਜੀ, ਬਿਲਕੁਲ ਵੀ ਨਹੀਂ ਕਮੀ ਹੁੰਦੀ।
ਕੋਈ। ਠੀਕ ਹੈ ਜੀ।
ਬਾਕੀ ਇਹ ਮਕਾਨ ਕੀ ਆਏ ਹੁੰਦਾ ਜੀ, ਅੱਜ ਕੱਲ੍ਹ ਤੁਹਾਨੂੰ ਦੱਸੀ ਗੱਲ ਵੀ ਮਿਸਤਰੀ ਬਹੁਤ ਹੈ, ਜਾ ਕੇ ਇਹਨਾਂ ਦੇ ਰਿਸ਼ਤੇਦਾਰ ਵੀ ਗਏ ਆ ਜੀ ਸਾਰੇ, ਮਤਲਬ ਇਹਨਾਂ ਨੇ ਪੁੱਛ ਪੜਤਾਲ ਵੀ ਕਰੀ ਹੈ ਸਾਰਿਆਂ ਕੋਲ, ਮਿਸਤਰੀ ਇੱਧਰ ਉੱਧਰ ਕੰਮ ਚੱਲਦੇ ਸਾਰਿਆਂ ਕੋਲ ਗਏ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਸਾਡਾ ਕੰਮ ਵੀ ਵੇਖਿਆ ਜੀ ਇਹਨਾਂ ਨੇ, ਪਹਿਲੇ ਝਟਕੇ ਕੰਮ ਕਿਹਾ ਵੀ ਹਾਂ ਵੀ ਇਹ ਠੀਕ ਹੈ ਕੰਮ, ਬਹੁਤ ਸੋਹਣਾ ਕੰਮ ਹੈ।
ਠੀਕ ਹੈ। ਨਹੀਂ ਉਹ ਤਾਂ ਵੇਖ ਵਿਖੀ ਵੀ ਜਾਂਦਾ ਵੀ ਮੈਂ ਇੰਨੀ ਕੋਠੀਆਂ ਕਰਦਾ ਨਾ ਵੀ।
ਫਿਰ ਇਹਨਾਂ ਕਹਿੰਦਾ ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰ ਇਹਨਾਂ ਨੇ ਆਸੇ-ਪਾਸੇ ਜਿਵੇਂ ਰਿਸ਼ਤੇਦਾਰ ਇਹਨਾਂ ਨੇ ਕਿਹਾ ਵੀ ਹਾਂ ਠੀਕ ਹੈ, ਸਾਨੂੰ ਪਸੰਦ ਹੈ ਕੰਮ। ਇਨ ਫਿਰ ਅਸੀਂ ਉਹਨੂੰ ਦੱਸਿਆ ਵੀ ਤੁਹਾਡੇ ਸਾਹਮਣੇ ਕੰਮ ਕਰਿਆ, ਸਾਨੂੰ ਕੋਈ ਵਡਿਆਈ ਨਹੀਂ, ਉਹ ਜੀ ਕੋਈ ਗੱਲ ਨਹੀਂ, ਨਾ ਕੋਈ ਚੋਰੀ ਠੱਗੀ ਵਾਲਾ ਕੰਮ ਹੈ, ਤੁਹਾਡੇ ਸਾਹਮਣੇ ਬਿਲਕੁਲ ਤੁਸੀਂ ਦੇਖੋ, ਤੁਹਾਡਾ ਮਨ ਮੰਨਦਾ। ਫਿਰ ਇਹਨਾਂ ਨੇ ਮਨ ਬਣਾਇਆ ਤੇ ਸਾਨੂੰ ਕਿਹਾ ਵੀ ਤੁਸੀਂ ਸਾਡਾ ਮਕਾਨ ਤੁਸੀਂ ਹੀ ਬਣਾਉਣਾ ਹੈ।
ਨਹੀਂ ਨਹੀਂ, ਬਹੁਤ ਸੋਹਣਾ ਮਕਾਨ ਬਣਾਇਆ ਵੀ ਘੱਟ ਖਰਚੇ ਦੇ ਵਿੱਚ ਨਾ ਬਈ। ਮਿਸਤਰੀ ਤੇ ਬਹੁਤ ਚੀਜ਼ਾਂ ਡਿਪੈਂਡ ਕਰਦੀਆਂ, ਮਾਲਕ ਦਾ ਖਰਚਾ ਬਚਾਉਣਾ ਹੋਵੇ ਉਹ ਵੀ ਮਿਸਤਰੀ ਦੇ ਹੱਥ 'ਚ ਹੈਗਾ, ਠੀਕ ਹੈ।
ਹਾਂਜੀ, ਹੂੰ। ਇਸ 'ਚ ਤੁਹਾਨੂੰ ਖਾਸ ਗੱਲ ਦੀ ਗੱਲ ਕਰ ਦਈਏ।
ਤੇ ਮਜ਼ਬੂਤੀ ਦਾ ਵੀ ਤੁਹਾਨੂੰ ਪਤਾ ਹੈਗਾ ਵੀ ਆ ਆਹ ਚੀਜ਼ ਕਰਕੇ ਵੀ ਆਪਾਂ ਵਧੀਆ ਚੀਜ਼ ਮਜ਼ਬੂਤ ਰੱਖ ਸਕਦੇ।
ਹਾਂਜੀ
ਵੀ ਕਈ ਵਾਰ ਕੀ ਹੁੰਦਾ ਵੀ ਘਰ ਦੇ ਵਿੱਚ ਆਪਾਂ ਬਾਰਾਂ ਪੰਦਰਾਂ ਕਾਲਮ ਬਣਾ ਦਈਏ, ਆਪਾਂ ਰਹਿਣਾ ਇੱਕ ਮੰਜ਼ਿਲ ਪਾਣੀ, ਉਹਦਾ ਕੋਈ ਫਾਇਦਾ ਨਹੀਂ, ਆਪਾਂ ਫਾਲਤੂ ਦਾ ਸਾਰੀ ਇਹਦਾ ਸੀਮੈਂਟ ਦਾ ਖਰਚਾ ਹੁੰਦਾ।
ਹਾਂਜੀ, ਹਾਂ, ਇਸ 'ਚ ਤੁਹਾਨੂੰ ਇੱਕ ਖਾਸੀਅਤ ਦੀ ਗੱਲ ਦੱਸਾਂ ਤੁਹਾਨੂੰ ਵੀ ਇਹ ਵੈਸੇ ਤਾਂ ਵਡਿਆਈ ਵਾਲੀ ਗੱਲ ਹੋ ਜਾਂਦੀ ਹੈ, ਇਸ 'ਚ ਵਡਿਆਈ ਵਾਲੀ ਗੱਲ ਕੋਈ ਨਹੀਂ ਜੀ।
ਹਾਂਜੀ ਹਾਂਜੀ,
ਅਸੀਂ ਕੰਮ ਸਭ ਤੋਂ ਵੱਡੀ ਗੱਲ ਹੈ ਜਿਹੜੀ ਆਪ ਕਰਦੇ ਹਾਂ ਇਹ ਕੰਮ।
ਠੀਕ ਹੈ ਜੀ।
ਵੀ ਇੱਕ ਤਾਂ ਹੁੰਦਾ ਜੀ ਚੇਲੇ ਚਪਟੇ ਰੱਖੇ ਆ, ਦੋ ਚਾਰ ਦਿਨ ਮਿਸਤਰੀ ਕੋਈ ਮਤਲਬ ਕਰਨ ਆਪ, ਹਾਂ, ਇਹ ਨੰਬਰ ਇੱਕ ਤਾਂ ਇਹ ਕੰਮ ਵੀ ਆਪ ਕੰਮ ਕਰਦੇ।
ਆਪ ਗਿਆ ਵੀ ਉਹ ਚੱਲੇ ਕਰੀ ਜਾਂਦੇ, ਆਪ ਕਦੇ ਕਦੇ ਗੇੜਾ ਮਾਰ ਲਿਆ। ਠੀਕ ਹੈ,
ਫਿਰ ਦੂਜੀ ਗੱਲ ਇਹ ਜੀ ਵੀ ਅਸੀਂ ਕੰਮ ਆਪ ਕਰਦੇ ਹਾਂ, ਇੱਕੋ ਹੀ ਕੰਮ ਕਰਦੇ ਹਾਂ ਜੀ।
ਠੀਕ ਹੈ ਜੀ। ਇੱਕ ਕੰਮ ਜਦ ਤੱਕ ਸ਼ੁਰੂ ਕਰ ਲਓ, ਖਤਮ ਕਰਕੇ ਨਵਾਂ ਕੰਮ ਫੜੋਗੇ, ਵੀ ਇਕੱਠੇ ਤਿੰਨ ਚਾਰ ਕੰਮ ਨਹੀਂ ਕਰਦੇਗੇ।
ਜੇ ਮਤਲਬ ਇੱਕ ਖਤਮ, ਹਾਂ, ਨਵਾਂ ਕੰਮ ਫੜਾਂਗੇ, ਐਂ ਨਹੀਂ ਕਹਾ ਹਾਂ ਤਿੰਨ ਚਾਰ, ਉਸਦੀ ਬਹੁਤ ਪ੍ਰੋਬਲਮ ਹੋ ਜਾਂਦੀ ਹੈ। ਨਾਲੇ ਕੰਮ ਐਂ ਹੋ ਜਾਂਦਾ ਹੈ ਵੀ ਵੀ ਉਧਰੋਂ ਵੀ ਆ ਜਾਣਾ, ਇੱਧਰੋਂ ਵੀ ਆ- ਅਸੀਂ ਉਹ ਸਾਡੇ ਕੋਲ ਉਹ ਮਤਲਬ ਸਿਸਟਮ ਹੈ ਨਹੀਂਗਾ ਸਾਡੇ ਜੀ। ਅਸੀਂ ਜਿਹੜੇ ਕੰਮ ਤੇ ਆਵਾਂਗੇ ਤੇ ਪਰਮਾਨੈਂਟ ਆਵਾਂਗੇ ਤੇ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ ਦੋਸਤੋ, ਜਿਵੇਂ ਕਿ ਤੁਸੀਂ ਵੇਖਿਆ ਵੀ ਆ ਘੱਟ ਏਰੀਏ ਦੇ ਵਿੱਚ ਹੈ ਨਾ, ਵੀ ਘੱਟ ਖਰਚੇ ਦੇ ਵਿੱਚ ਬਹੁਤ ਵਧੀਆ ਡਿਜ਼ਾਈਨ ਤੇ ਬਹੁਤ ਸਫਾਈ ਨਾਲ ਕੀਤਾ ਹੋਇਆ ਕੰਮ। ਤੇ ਮੇਨਲੀ ਜਿਹੜੀ ਗੱਲ ਹੈਗੀ ਹੈ ਵੀ ਮਿਸਤਰੀ ਨੇ, ਠੇਕੇਦਾਰ ਸਾਹਿਬ ਨੇ ਮਜ਼ਬੂਤੀ ਦਾ ਧਿਆਨ ਰੱਖਿਆ ਵੀ ਕੱਲ ਨੂੰ ਆਪਾਂ ਘਰ ਬਣਾਈ ਜਾਂਦੇ ਹਾਂ ਨਾ, ਵੀ ਕੋਈ ਕਮੀ ਨਾ ਰਵੇ ਕਿਸੇ ਪਾਸਿਓਂ, ਵੇਖਣ ਦੇ ਵਿੱਚ ਕੋਈ ਕਮੀ ਨਾ ਹੋਵੇ, ਮਜ਼ਬੂਤੀ 'ਚ ਕੋਈ ਕਮੀ ਨਾ ਹੋਵੇ। ਜਿੱਥੋਂ ਪੈਸਾ ਬਚ ਸਕਦਾ ਸੀਗਾ ਉੱਥੇ ਵਧੀਆ ਪੈਸਾ ਬਚਾਇਆ, ਤੇ ਜਿੱਥੇ ਪੈਸਾ ਲਾਉਣ ਦੀ ਲੋੜ ਸੀਗੀ ਉੱਥੇ ਕੋਈ ਮਾਲਕ ਨੂੰ ਕਿਹਾ ਵੀ ਆਪਾਂ ਇੱਥੋਂ ਖਰਚਾ ਬਚਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਉੱਥੇ ਆਪਣੀ ਮਜ਼ਬੂਤੀ ਮੇਨ ਹੈਗੀ ਹੈ। ਠੀਕ ਹੈ ਜੀ। ਤੇ ਭਾਜੀ ਪਹਿਲਾਂ ਤੁਸੀਂ ਆਪਣਾ ਨਾਮ ਤੇ ਨੰਬਰ ਦੱਸ ਦਿਓ ਜੀ।
ਕਿਰਪਾਲ ਸਿੰਘ ਨਾਮ ਹੈ ਜੀ ਮੇਰਾ, ਪਿੰਡ ਖੋਸਾ ਪਿੰਡ ਹੈ ਜੀ, ਚੱਕ ਪ੍ਰਤਾਪ ਨਗਰ ਖੋਸਾ,
ਠੀਕ ਹੈ ਜੀ।
ਸੰਗਰੀਆ ਤਹਿਸੀਲ ਹੈ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈ ਜੀ ਆਪਣਾ ਚੁਰਾਨਵੇਂ ਛੇ ਸੌ ਗਿਆਰਾਂ ਸੋਲਾਂ ਸੱਤ ਪਚਾਨਵੇਂ।
ਠੀਕ ਹੈ ਜੀ। ਤੇ ਬਾਈ ਜੀ ਆਪਣਾ ਨਾਮ ਤੇ ਮੋਬਾਈਲ ਨੰਬਰ ਜੀ।
ਹਾਂਜੀ, ਮੇਰਾ ਨਾਮ ਸਤਪਾਲ ਹੈ ਜੀ, ਮੈਂ ਵੀ ਖੋਸਿਆਂ ਤੋਂ ਹੀ ਹਾਂ ਜੀ।
ਠੀਕ ਹੈ ਜੀ,
ਇਹ ਸੰਗਰੀਏ ਤਹਿਸੀਲ ਤੋਂ ਮਤਲਬ ਦਸ ਕਿਲੋਮੀਟਰ ਦੂਰ ਰਹਿ ਜਾਂਦਾ ਹੈ।
ਠੀਕ ਹੈ ਜੀ,
ਤੇ ਮੇਰਾ ਨਾਮ ਸਤਪਾਲ ਤੁਹਾਨੂੰ ਦੱਸਿਆ ਹੀ ਹੈ ਜੀ।
ਠੀਕ ਹੈ ਜੀ,
ਮੇਰਾ ਮੋਬਾਈਲ ਨੰਬਰ ਜੀ ਸਤਾਨਵੇਂ ਅੱਠ ਸੌ ਅਠਾਈ ਉਣੰਜਾ ਛੇ ਸੌ ਬਿਆਸੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਵੇਖਿਆ ਵੀ ਬਾਈ ਹੋਰਾਂ ਦਾ ਨੰਬਰ ਤੇ ਮੋਬਾਈਲ ਨੰਬਰ ਇਹਨਾਂ ਨੇ ਦੱਸ ਦਿੱਤਾ, ਨਾਮ ਵੀ ਦੱਸਤਾ, ਤੇ ਬਾਈ ਹੋਰਾਂ ਦਾ ਨੰਬਰ ਤੇ ਨਾਮ ਮੈਂ ਵਿੱਚ ਡਿਸਕ੍ਰਿਪਸ਼ਨ ਦੇ ਵੀ ਮੈਂਸ਼ਨ ਕਰ ਦੂੰਗਾ। ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਕੋਠੀ ਵਿਚਾਰ ਕੋਠੀ ਬਾਰੇ, ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਫੋਨ ਕਰ ਸਕਦੇ ਹੋ। ਕੋਈ ਵੀ ਕੰਮ ਬਾਰੇ ਜਾਣਕਾਰੀ ਚਾਹੀਦੀ ਹੋਵੇ, ਇਹਨਾਂ ਤੋਂ ਕੁਝ ਵੀ ਪੁੱਛਣਾ ਹੋਵੇ, ਸਤਨਾਮ ਬਾਈ ਨੂੰ ਤੇ ਦੂਜੇ ਪਾਲ ਪਾਲ ਬਾਈ ਨੂੰ ਜਦੋਂ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ, ਕਿਰਪਾਲ ਬਾਈ ਨੂੰ। ਠੀਕ ਹੈ ਜੀ। ਤੇ ਮੇਰਾ ਨੰਬਰ ਵਿੱਚ ਦਿੱਤਾ ਹੋਇਆ, ਤੁਸੀਂ ਕੋਈ ਇਨਫੋਰਮੇਸ਼ਨ ਚਾਹੀਦੀ ਹੋਵੇ ਮੈਨੂੰ ਵੀ ਫੋਨ ਕਰ ਸਕਦੇ ਹੋ। ਤੇ ਉਹਦੇ ਨਾਲ ਨਾਲ ਹੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ ਚੈਨਲ Monga Rajasthani ਸਬਸਕ੍ਰਾਈਬ ਕਰਿਓ ਤੇ ਇਹੋ ਜਿਹੀ ਹੋਰ ਵੀਡੀਓਜ਼ ਲਈ ਆਪਣੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।